Hoshiarpur ਦੇ ਵਿੱਚ ਘਟਨਾ ਹੋਈ, ਕੁੰਬੜਾ ਵਿਖੇ ਇੱਕ ਘਟਨਾ ਹੋਈ ਸੀ ਜਿਸ ਦੇ ਵਿੱਚ ਪ੍ਰਵਾਸੀ ਸ਼ਾਮਲ ਸੀਗੇ, ਇੱਕਾ ਦੁੱਕਾ ਹੋਰ ਵੀ ਘਟਨਾਵਾਂ ਜਿਹੜੀਆਂ ਹੋਈਆਂ ਨੇ, ਉਹ ਉਹਨਾਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਹਿੰਦੇ ਕਿ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਨੇ, ਇਹ ਲੋਕ ਸਾਨੂੰ ਨਹੀਂ ਸਮਝਦੇ, ਇਹ ਲੋਕ ਪੰਜਾਬ ਪੰਜਾਬੀਅਤ ਨੂੰ ਨਹੀਂ ਸਮਝਦੇ, ਇਸ ਕਰਕੇ ਇਹਨਾਂ ਦਾ ਇੱਥੇ ਰਹਿਣਾ ਠੀਕ ਨਹੀਂ ਹੈ, ਜੀਓਗ੍ਰਾਫਿਕਲੀ ਵੀ ਸਾਡੇ ਸੂਬੇ ਦੇ ਲਈ ਖਤਰਨਾਕ ਹੈ।
ਸੱਭਿਆਚਾਰ ਇੱਕ ਅਲੱਗ ਚੀਜ਼ ਆ ਤੇ ਕ੍ਰਾਈਮ ਇੱਕ ਅਲੱਗ ਚੀਜ਼ ਆ।
ਹੂੰ ਹੂੰ
ਕ੍ਰਾਈਮ ਤੇ ਕੋਈ ਵੀ ਕਰ ਸਕਦਾ, ਹੋ ਸਕਦਾ ਕਿ ਵੀ ਉਹ ਕ੍ਰਾਈਮ ਪ੍ਰਵਾਸੀਆਂ ਦੇ ਹੱਥੋਂ ਹੋਏ ਨੇ ਤੇ ਉਸ ਚੀਜ਼ ਲਈ ਥੋੜੀ ਜੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਪ੍ਰੋਪਰ ਕਰਨੀ ਜ਼ਰੂਰੀ ਆ, ਮੈਨੇਜਮੈਂਟ ਕਰਨੀ ਜ਼ਰੂਰੀ ਆ ਤਾਂ ਕਿ ਪ੍ਰਵਾਸ ਦੀ ਆਪਟੀਮਾਈਜੇਸ਼ਨ ਹੋ ਸਕੇ, ਕਿਉਂਕਿ ਹੁਣ ਕੋਈ ਤਰੀਕਾ ਨਹੀਂ ਰਿਹਾ ਕਿ ਅਸੀਂ ਪੰਜਾਬੀ ਭਰਾਵਾਂ ਨੂੰ ਇੱਥੇ ਰੋਕ ਸਕੀਏ ਜਾਂ ਇੱਥੇ ਉਹਨਾਂ ਨੂੰ ਕਿਸੇ ਵੀ ਇਹੋ ਜਿਹੇ ਕੰਮ ਤੇ ਲਗਾਈਏ, ਕਿਉਂਕਿ ਉਹਨਾਂ ਕੋਲੇ ਬੈਟਰ ਓਪਰਚੁਨਿਟੀਜ਼, ਬੈਟਰ EMPLOYMENT ਦੇ ਸੋਰਸ ਬਣ ਚੁੱਕੇ ਆ।
ਹੂੰ ਜੀ। ਹੂੰ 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 ਹੂੰ
ਅੱਜ ਤੋਂ ਜੇ ਆਪਾਂ 50 ਸਾਲ ਪਹਿਲਾਂ, 20 ਸਾਲ ਪਹਿਲਾਂ, 40 ਸਾਲ ਪਹਿਲਾਂ ਦੇਖੀਏ, ਕਈ ਪੰਜਾਬੀ ਭਰਾ ਸਾਡੇ ਮੁੰਬਈ ਜਾ ਕੇ ਰੋਜ਼ਗਾਰ ਲੱਭਦੇ ਸੀਗੇ।
ਜੀ।
ਅੱਜ ਹੁਣ ਕੋਈ ਵੀ ਨਹੀਂ ਉੱਥੇ ਹੈ, ਕਿਉਂਕਿ ਉਹਨਾਂ ਨੂੰ ਬੈਟਰ ਰੋਜ਼ਗਾਰ ਇੱਥੇ ਮਿਲ ਰਿਹਾ ਜਾਂ ਕਿਤੇ ਹੋਰ ਮਿਲ ਰਿਹਾ, ਕੈਨੇਡਾ ਮਿਲ ਰਿਹਾ ਜਾਂ ਅਮਰੀਕਾ ਮਿਲ ਰਿਹਾ ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਮਿਲ ਰਿਹਾ, ਉਹ ਉੱਥੇ ਜਾ ਰਹੇ ਨੇ।
ਹੂੰ ਹੂੰ ਹੂੰ
ਇਹ ਤੇ ਇੱਕ ਪ੍ਰਕਿਰਤੀ ਦਾ ਨਿਯਮ ਆ ਜੀ।
ਹੂੰ।
ਪ੍ਰਕਿਰਤੀ ਦੇ ਨਿਯਮ ਦੇ ਖਿਲਾਫ ਕੋਈ ਵੀ ਆਪਾਂ ਕੰਮ ਕਰਾਂਗੇ, ਉਹ ਕਾਮਯਾਬ ਨਹੀਂ ਹੋ ਸਕਦਾ।